ਅੱਜ ਸ਼ੰਭੂ ਅਤੇ ਖਨੌਰੀ ਡੱਬਵਾਲੀ ਮੋਰਚੇ ਲੱਗਣ ਨੂੰ ਤਕਰੀਬਨ 4 ਮਹੀਨੇ ਦਾ ਸਮਾਂ ਹੋ ਚੁੱਕਿਆ ਤੇ ਬਹੁਤ ਸਾਰੇ ਕਿਸਾਨ ਹਜੇ ਵੀ ਉੱਥੇ ਡਟੇ ਹੋਏ ਨੇ। ਹਾਲਾਂਕਿ ਗਰਮੀ ਜੇ ਦੇਖਿਆ ਜਾਵੇ ਤਾਂ 50 ਡਿਗਰੀ ਸੈਲਸੀਅਸ ਦੇ ਕਰੀਬ ਇਹ ਤਾਪਮਾਨ ਵੱਧ ਚੁੱਕਿਆ, ਪਰ ਕਿਸਾਨ ਹਜੇ ਵੀ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ। ਭਾਵੇਂ ਕੇਂਦਰ ਦੇ ਵਿੱਚ ਸਰਕਾਰ ਉਹੀ ਵਾਪਸ ਆਈ ਆ, ਪਰ ਫਿਰ ਵੀ ਕਿਸਾਨ ਹਜੇ ਵੀ ਡਟੇ ਹੋਏ ਨੇ। ਮੰਗਾਂ ਉਹੀ ਨੇ, MSP ਮੁੱਖ ਤੌਰ 'ਤੇ ਜਿਹੜਾ ਕਿ ਕਾਨੂੰਨੀ ਤੌਰ 'ਤੇ ਜਿਹੜਾ ਕਿ ਲਾਗੂ ਕੀਤਾ ਜਾਵੇ। ਤਸਵੀਰ ਦੇ ਵਿੱਚ ਵਿਖਾ ਦਿੰਦੇ ਆ ਓਵਰਆਲ ਜਿਹੜਾ ਕਿ ਸ਼ੰਭੂ ਮੋਰਚੇ ਦੇ ਉੱਤੇ ਹਜੇ ਵੀ ਕਿਸਾਨ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ। ਗੱਲਬਾਤ ਵੀ ਕਰਦੇ ਆ, ਜਾਣਦੇ ਆ ਕੀ ਵਿਚਾਰ ਰੱਖਦੇ ਨੇ ਤੇ ਪਿੱਛੋਂ ਤੂੜੀ ਤੰਦ ਦਾ ਕਿਹਨੇ ਵੇਖਿਆ ਅਤੇ ਹੁਣ ਨਵੀਂ ਫਸਲ ਦਾ ਕਿਵੇਂ ਵੇਖਿਆ ਜਾ ਰਿਹਾ। ਗੱਲਬਾਤ ਕਰਦੇ ਆ। ਕੀ ਨਾਮ ਹੈ ਜੀ ਆਪਣਾ?
ਮੇਰਾ ਜਗਤਾਰ ਸਿੰਘ ਜੀ ਨਾਂ।
ਕਿਹੜਾ ਪਿੰਡ ਆਪਣਾ ਜੀ?
ਮੇਰਾ ਪਿੰਡ ਗੁਰਕੇ ਬਾਗ ਤੇ ਪਿੰਡ ਖਤਰਾ ਪਿੰਡ ਆ।
ਤੇ 4 ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ, ਵੈਸੇ ਜਿਗਰਾ ਵੱਡਾ ਹੀ ਹੈ ਜਿਹੜਾ ਡਟੇ ਬੈਠੇ ਹੋ ਇੱਥੇ।
ਜੇ ਭਾਵੇਂ ਇੱਥੇ ਜਿੰਨਾ ਬਸ ਭਾਵੇਂ 2 ਸਾਲ ਲੱਗਦੇ, ਪਰ 3 ਸਾਲ ਲੱਗ ਜਾਣਾ, ਹੱਕ ਆਪਾਂ ਲੈ ਕੇ ਜਾਣੇ ਆ। ਸਾਡੇ ਇੱਥੇ ਨੌਜਵਾਨ ਸ਼ਹੀਦ ਹੋਏ ਨੇ, ਉਹਨਾਂ ਦੇ ਵੀ ਆਪਾਂ ਹੱਕ ਲੈਣੇ ਨੇ। ਸਾਡੇ ਸਿੰਘੂ ਬਾਰਡਰ ਉੱਤੇ ਬੈਠੇ ਆ, ਆਪਾਂ ਬੈਠੇ ਆ, ਸਾਨੂੰ 4 ਮਹੀਨੇ ਹੋ ਗਏ ਆ। ਅਸੀਂ ਆਪਣੇ ਹੱਕ ਲੈ ਕੇ ਜਾਣੇ ਆ। ਭਾਵੇਂ ਸਾਨੂੰ ਮੋਦੀ ਜੋ ਮਰਜ਼ੀ ਕਰੇ ਨਾ ਕਰੇ, ਪਰ ਜੋ ਅਸੀਂ ਆਪਣੇ ਹੱਕ ਲੈਣੇ ਆ, ਹੱਕ ਲੈ ਕੇ ਜਾਣੇ ਆ। ਨਵੀਂ ਸਰਕਾਰ ਜਿਹੜੀ ਬਣੀ ਆ ਤੇ ਮੋਦੀ ਸਾਹਿਬ ਧੱਕਾ ਨਾ ਕਰਦਾ ਕਿਸਾਨਾਂ ਦੇ ਨਾਲ। ਜਿਹੜੇ ਨੌਜਵਾਨ ਵੀਰ ਆ, ਅੱਜ ਜ਼ਮਾਨੇ ਦੇ ਵਿੱਚ ਇਹ ਨਸ਼ਿਆਂ ਦੇ ਵਿੱਚ ਲੱਗ ਗਏ ਬਹੁਤ ਜ਼ਿਆਦਾ। ਅਸੀਂ Punjab ਨੂੰ ਨਸ਼ਾ ਬੰਦ ਕਰਨਾ ਚਾਹੁੰਦੇ ਆ ਤੇ ਆਪਣੇ ਹੱਕਾਂ ਦੇ ਨਾਲ ਇੱਥੇ ਬੈਠੇ ਆ, ਆਪਣੇ ਹੱਕ ਲੈ ਕੇ ਜਾਂਦੇ ਆ।
ਤੁਸੀਂ ਇੱਥੇ ਬੈਠੇ ਹੋ, ਹੁਣ ਸੀਜ਼ਨ ਵੀ ਆ ਗਿਆ, ਬਿਜਾਈ ਦਾ ਸੀਜ਼ਨ ਆ ਗਿਆ, ਨਵੀਂ ਫਸਲ ਬੀਜਣ ਦਾ ਮੌਸਮ ਆ ਗਿਆ, ਤੇ ਪਿੱਛੇ ਕੰਮਕਾਰ ਕੌਣ ਵੇਖਦਾ?
ਸਾਡਾ ਪਿੱਛੇ ਕੰਮ ਮਹਾਰਾਜ ਗੁਰੂ ਨਾਨਕ ਦੇਵ ਮਹਾਰਾਜ, ਉਹ ਸਾਡੇ ਜਿਹੜੇ ਲੱਗ ਲੱਗ ਗਵਾਂਢ, ਜਿਹੜੇ ਗਵਾਂਢੀ ਆ, ਉਹ ਸਾਡੇ ਆਪਣੇ ਆ, ਬੇਗਾਨਾ ਕੋਈ ਨਹੀਂਗਾ। ਇਹ ਵੀ ਸਾਡੇ ਸਾਰੇ ਆਪਣੇ ਬੈਠੇ ਵੀਰ ਬੈਠੇ ਨੇ। ਅਸੀਂ ਆਪਣੇ ਕੰਮ ਉਹ ਸਾਡੇ ਪਿੱਛੇ ਕਰੀ ਜਾਂਦੇ ਨੇ, ਅਸੀਂ ਇੱਥੇ ਕਰੀ ਜਾਂਦੇ ਆ, ਉਹ ਪਿੱਛੇ ਕਰੀ ਜਾਂਦੇ ਆ।
ਉਹ ਪਿੱਛੇ ਵੇਖਦੇ।
ਹਾਂ।
ਠੀਕ ਹੈ ਜੀ, ਹੋਰਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਕਿਹੜਾ ਪਿੰਡ ਹੈ ਜੀ ਆਪਣਾ?
ਇੱਧਰ ਕਰੋ।
ਆਪਣਾ ਕਿਹੜਾ ਪਿੰਡ ਹੈ ਜੀ?
ਗੱਗੋਮਾਹਲ ਹੈ ਜੀ ਆਪਣਾ ਪਿੰਡ।
ਤੇ ਹੁਣ ਚੌਥਾ ਮਹੀਨੇ ਤੋਂ ਵੱਧ ਦਾ ਸਮਾਂ ਹੋ ਚੁੱਕਿਆ, 4 ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ। ਫਸਲ ਦੀ ਵੀ ਕਹਿੰਦੇ ਮੌਸਮ ਆ ਜਾਂਦਾ, ਬਿਜਾਈ ਦਾ, ਕਟਾਈ ਦਾ, ਹੁਣ ਬਿਜਾਈ ਦਾ ਸੀਜ਼ਨ ਆ, ਪਿੱਛੇ ਕੰਮ ਕਾਰ ਕੌਣ ਵੇਖਦਾ ਜੀ ਫਿਰ?
ਅਸੀਂ 10 10 ਦਿਨ ਇੱਥੇ ਰੱਖਿਆ ਜੀ। 10 ਦਿਨ ਹਾਂ ਇੱਥੇ ਲਾਉਣੇ ਨੇ। 10 ਦਿਨ ਲਾ ਕੇ ਫਿਰ ਅਸੀਂ ਪਿੰਡ ਨੂੰ ਚੱਲ ਜਾਣਾ, ਫਿਰ ਪਿੰਡ ਦੇ ਸਾਰੇ ਕੰਮ ਜਾ ਕੇ ਸਵਾਰ ਕੇ ਮੁੜ ਕੇ ਫਿਰ ਸਾਡੀ ਜਦੋਂ ਵਾਰੀ ਆ ਗਈ, ਫਿਰ ਅਸੀਂ ਆ ਜਾਣਾ।
ਅੱਛਾ, ਫੇਰ ਆਏ?
ਹਾਂ, ਫਿਰ ਆ ਜਾਣਾ।
ਹੁਣ ਕਿੰਨਾ ਸਮਾਂ ਸੋਚ ਕੇ ਬੈਠੇ ਹੋ ਕਿ ਇੱਥੇ ਰੁਕੋਗੇ?
ਅਸੀਂ ਜਿੰਨਾ ਚਿਰ ਵੀ ਸਾਨੂੰ ਬਹਿਣਾ ਪਵੇ, ਅਸੀਂ ਮਤਲਬ ਆਪਣੇ ਹੱਕ ਲੈ ਕੇ, MSP ਵੀ ਬਣਾ ਕੇ, ਜਿਹੜੇ ਹੋਰ ਸਾਡੇ ਕੰਮ ਜਿਹੜੇ ਸਾਰੇ ਹੁਣ ਜੇ ਹਰਿਆਣੇ ਦੇ ਮੁੰਡੇ ਜਿਹੜੇ ਇਹਨਾਂ ਨੇ ਤਿੰਨ ਚਾਰ ਫੜੇ ਨੇ, ਉਹਨਾਂ ਕੀ ਗਲਤੀ ਕੀਤੀ ਸੀ? ਉਹਨਾਂ ਨੂੰ ਛਡਾਉਣ ਵਾਸਤੇ ਹਾਂ ਰੇਲ ਵੀ ਰੋਕੀ। ਉਹਨਾਂ ਨੇ ਛਡਾਉਣ ਵਾਸਤੇ ਜੋ ਵੀ ਕੰਮ ਕਰਨਾ ਪਏਗਾ, ਅਸੀਂ ਕਰਾਂਗੇ।
ਠੀਕ ਹੈ। ਤਾਂ ਹੱਕੀ ਮੰਗਾਂ ਨੂੰ ਲੈ ਕੇ ਕਿਸਾਨ ਹਜੇ ਵੀ ਡਟੇ ਹੋਏ ਨੇ। ਕੁਝ ਵੀਰ ਮੌਜੂਦ ਨੇ। ਬਾਈ ਜੀ, ਕੀ ਨਾਮ ਆਪਣੇ?
ਮੈਂ ਚਰਨਜੀਤ ਸਿੰਘ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਸਫੀਪੁਰ ਜੀ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ।
ਅੰਮ੍ਰਿਤਸਰ ਸਾਹਿਬ।
ਤੇ ਚੌਥੇ ਮਹੀਨੇ ਤੋਂ ਵੱਧ ਦਾ ਸਮਾਂ ਹੋ ਚੁੱਕਿਆ, 4 ਮਹੀਨੇ ਬਹੁਤ ਜ਼ਿਆਦਾ ਹੁੰਦੇ ਆ। ਹੁਣ ਤਾਪਮਾਨ ਹੀ 50% ਹੋ ਚੁੱਕਿਆ, 50% ਤੋਂ ਪਾਰ ਜਾਂਦਾ। ਤੇ ਕਿਵੇਂ ਵੇਖ ਰਹੇ ਹੋ ਸਰਕਾਰ ਦੀ ਕਾਰਗੁਜ਼ਾਰੀ? ਨਵੀਂ ਸਰਕਾਰ ਆ ਗਈ, ਸਰਕਾਰ ਕਹਿੰਦੀ ਹੈ ਕਿ ਹਜੇ ਤੱਕ ਕੋਈ ਗੌਰ ਨਹੀਂ ਹੋ ਰਿਹਾ, ਕਿਵੇਂ ਵੇਖ ਰਹੇ ਹੋ?
ਵੇਖੋ ਜੀ, ਸੰਘਰਸ਼ ਆ ਜਿਹੜਾ ਉਹ ਨਾ ਹੀ ਸਮੱਸਿਆਵਾਂ ਦਾ ਹੁੰਦਾ। ਸਮੱਸਿਆਵਾਂ ਤੇ ਹੋਣੀਆਂ, ਗਰਮੀ ਆ, ਅੱਗੇ ਅਸੀਂ ਦਿੱਲੀ ਗਰਮੀ ਵੀ ਸਹੀ ਆ, ਮੀਂਹ ਵੀ ਸਹੇ ਆ, ਉੱਥੇ 24-24 ਘੰਟੇ ਮੀਂਹ ਪਈ ਜਾਂਦੇ ਸੀ। ਇੱਥੇ ਵੀ ਸਿਆਲ ਵੀ ਉਦੋਂ ਸਿਆ, ਗਰਮੀਆਂ, ਇਸ ਸੰਘਰਸ਼ ਦੇ ਵਿੱਚ ਸਾਨੂੰ ਸਮੱਸਿਆਵਾਂ ਤੇ ਆਉਣੀਆਂ ਹੀ ਆ। ਘਰ ਬਾਰ ਛੱਡ ਕੇ ਬੈਠੇ ਆ, ਪਰਿਵਾਰ ਛੱਡ ਕੇ ਆਏ ਆ, ਆਪਣੀਆਂ ਮੁਸ਼ਕਲਾਂ ਲਈ ਆਏ ਆ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਸਰਕਾਰਾਂ ਜਿਹੜੀਆਂ ਉਹ ਸਾਡੀ ਨਹੀਂ ਸੁਣ ਰਹੀਆਂ। ਜੋ ਸਾਡੇ ਨਾਲ ਵਾਅਦੇ ਕੀਤੇ ਸੀ ਦਿੱਲੀ ਮੋਰਚੇ ਤੋਂ ਸਾਨੂੰ ਜਦੋਂ ਉਠਾਇਆ ਸੀ, ਉਹਨਾਂ ਵਾਅਦਿਆਂ ਤੇ ਸਰਕਾਰਾਂ ਖਰੀਆਂ ਨਹੀਂ ਉਤਰੀਆਂ ਤੇ ਮੁੜ ਸਾਨੂੰ ਇੱਥੇ ਸੰਘਰਸ਼ ਦੇ ਰਾਹ ਪੈਣਾ ਪਿਆ। ਮੁਸ਼ਕਲਾਂ ਹੈਗੀਆਂ ਜੀ ਗਰਮੀ ਦੇ ਵਿੱਚ, ਹੁਣ ਇੱਥੇ ਬੈਠੇ ਆ, ਲੋ ਵੀ ਵਗ ਰਹੀ ਆ, ਸਾਡੀਆਂ ਧੁੱਪੇ ਟਰਾਲੀਆਂ ਖਲੋਤੀਆਂ, ਉੱਥੇ ਵੀ ਟਰਾਲੀਆਂ ਦੇ ਵਿੱਚ ਦਿਨੇ ਨਹੀਂ ਬੈਠਾ ਜਾਂਦਾ, ਰਾਤ ਨੂੰ ਜਾ ਕੇ ਬੈਠ ਜਾਈਦਾ। ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਆ ਤੇ ਚਲੋ ਜੀ, ਇਸ ਤਰ੍ਹਾਂ ਗਰਮੀਆਂ ਵੀ ਲੰਘ ਜਾਣੀਆਂ, ਇਸ ਤਰ੍ਹਾਂ ਹੀ ਚੱਲਦਾ ਰਹਿਣਾ ਕੰਮ ਜੀ।
ਤੁਸੀਂ ਸੰਘਰਸ਼ ਕਰ ਰਹੇ ਹੋ, ਸਰਕਾਰ ਕੇਂਦਰ ਦੇ ਵਿੱਚ ਫਿਰ ਮੁੜ ਤੋਂ ਉਹੀ ਆ ਗਈ ਆ, ਤੁਹਾਡਾ ਜਵਾਬ ਵੀ ਉਹੀ ਹੈ ਕਿ ਅਸੀਂ ਇੱਥੋਂ ਤੱਕ ਨਹੀਂ ਉੱਠਾਂਗੇ ਜਦ ਤੱਕ ਸਾਡੀ ਹੱਕੀ ਮੰਗਾਂ ਨਹੀਂ ਪੂਰੀਆਂ ਹੋ ਜਾਂਦੀਆਂ। ਸਰਕਾਰ ਦਾ ਕਿਵੇਂ ਵੇਖ ਰਹੇ ਹੋ ਰਵੱਈਆ? ਕਿ ਪੂਰੇ ਦੇਸ਼ ਦੇ ਲੋਕਾਂ ਨੇ ਫਤਵਾ ਸਹੀ ਨਹੀਂ ਸੁਣਾਇਆ, ਉਹੀ ਸਰਕਾਰ ਮੁੜ ਤੋਂ ਫਿਰ ਸੱਤਾ 'ਚ ਆ ਗਈ?
ਵੇਖੋ ਜੀ, ਲੋਕਤੰਤਰ ਦੇ ਵਿੱਚ ਲੋਕਾਂ ਨੂੰ ਵੋਟ ਪਾਉਣ ਦਾ ਹੱਕ ਆ। ਅਸੀਂ ਕੋਈ ਜਥੇਬੰਦੀ ਵੱਲੋਂ ਇਹ ਨਹੀਂ ਕਿਹਾ ਵੀ ਇਹਨੂੰ ਵੋਟਾਂ ਨਾ ਪਾਓ। ਚਲੋ ਜੇ ਸਰਕਾਰ ਕੋਈ ਬਦਲ ਵੀ ਜਾਂਦੀ ਤੇ ਸਾਡੀਆਂ ਜਿਹੜੀਆਂ ਸਮੱਸਿਆ MSP ਦੀ ਗਰੰਟੀ ਕਾਨੂੰਨ ਆ, ਐਡੀ ਛੇਤੀ ਤੇ ਹੱਲ ਉਹਨਾਂ ਵੀ ਨਹੀਂ ਸੀ ਕਰ ਦੇਣਾ। ਇਹਦੇ ਲਈ ਸਾਨੂੰ ਲੰਮਾ ਸੰਘਰਸ਼ ਕਰਨਾ ਪੈਣਾ ਤੇ ਅਸੀਂ ਲੰਮੇ ਸੰਘਰਸ਼ ਦੀ ਤਿਆਰੀ ਕਰਕੇ ਆਏ ਆ ਵੀ ਸਾਨੂੰ ਭਾਵੇਂ 29 ਤੱਕ ਬਹਿਣਾ ਪਵੇ, ਅਗਲੀ ਸਰਕਾਰ ਦੀ ਉਡੀਕ ਕਰਨੀ ਪਵੇ, ਜਿੰਨਾ ਚਿਰ ਸਾਨੂੰ ਬਹਿਣਾ ਪਵੇ, ਅਸੀਂ ਆਪਣੀ ਹੋਂਦ ਲਈ, ਅਸੀਂ ਆਪਣੀਆਂ ਜ਼ਮੀਨਾਂ ਲਈ, MSP ਦੀ ਗਰੰਟੀ ਕਾਨੂੰਨ ਲਈ ਅਸੀਂ ਬਹਿਣ ਲਈ ਆਪਣਾ ਪੱਕੀ ਤਿਆਰੀ ਕਰਕੇ, ਵਿਉਂਤਬੰਦੀ ਕਰਕੇ, ਕਿਰਤੀ ਲੋਕ ਆ, ਘਰਾਂ ਦੇ ਕੰਮ ਵੀ ਕਰਨੇ ਆ, ਸਾਡਾ ਰੁਜ਼ਗਾਰ ਵੀ ਸਾਡੀ ਖੇਤੀ ਆ, ਉਹਦੇ ਤੋਂ ਹੀ ਅਸੀਂ ਆਪਣੇ ਘਰਾਂ ਦੇ ਕੰਮ, ਘਰਾਂ ਦੇ ਖਰਚੇ ਚਲਾਉਣੇ ਆ, ਉਹ ਵੀ ਅਸੀਂ ਚਲਾ ਰਹੇ ਆ। ਡਿਊਟੀ ਵਾਈਜ਼ 10 ਦਿਨ ਲਾ ਕੇ ਫਿਰ 40-50 ਦਿਨ ਅਸੀਂ ਘਰ ਦੇ ਵਿੱਚ ਰਹਿਣਾ, ਫਿਰ 10 ਦਿਨ ਆਉਣਾ। ਅਸੀਂ ਕੰਮ ਉਸ ਤਰਤੀਬ ਦੇ ਨਾਲ ਕਰ ਰਹੇ ਹਾਂ ਵੀ ਸਾਡਾ ਮੋਰਚਾ ਵੀ ਚੱਲਦਾ ਰਹੇ, ਕਿਉਂਕਿ ਮੋਰਚਾ ਸਾਡੀ ਹੋਂਦ ਬਣ ਗਈ ਤੇ ਸਾਡਾ ਕੰਮ ਵੀ ਜਿਹੜੇ ਘਰਾਂ ਦੇ ਕੰਮ ਉਹ ਵੀ ਚੱਲੀ ਜਾਣ ਜੀ। ਹਾਂਜੀ।
ਠੀਕ ਹੈ ਬਈ। ਆਪਣਾ ਕੀ ਨਾਮ ਬਾਈ?
ਮੇਰਾ ਨਾਮ ਪ੍ਰਗਟ ਸਿੰਘ ਜੀ, ਪਿੰਡ ਗੁੰਨੋਵਾਲ, ਜ਼ਿਲ੍ਹਾ ਅੰਮ੍ਰਿਤਸਰ ਜੀ।
ਕਿਹੜਾ ਪਿੰਡ ਆਪਣਾ ਜੀ? ਅੰਮ੍ਰਿਤਸਰ ਸਾਹਿਬ ਤੋਂ। 4 ਮਹੀਨਿਆਂ ਤੋਂ ਵੱਧ ਦਾ ਸਮਾਂ ਹੋ ਗਿਆ, ਪਿੱਛੋਂ ਕੰਮਕਾਰ ਕੌਣ ਵੇਖਦਾ ਬਈ? ਕਿਉਂਕਿ ਕਦੇ ਵੱਢਣ ਦਾ ਮੌਸਮ ਆ ਜਾਂਦਾ ਫਸਲ, ਕਦੇ ਲਾਉਣ ਦਾ ਆ ਜਾਂਦਾ, ਪਿੱਛੋਂ ਕੰਮਕਾਰ ਦਾ ਕਿਵੇਂ ਵੇਖਦੇ ਹੋ? ਕਿਉਂਕਿ ਸਾਰਾ ਸਮਾਂ ਤਾਂ ਇੱਥੇ ਮੋਰਚਾ ਦੇ ਵਿੱਚ ਲੰਘ ਗਿਆ।
ਕੰਮ ਕਰਦਾ ਜੀ, ਇਹ ਜਦੋਂ ਸੰਘਰਸ਼ ਕਰਨੇ ਪੈਂਦੇ ਆ ਤੇ ਉਦੋਂ ਫਿਰ ਕੰਮ ਦਾ ਵੀ ਤੇ ਸੰਘਰਸ਼ ਦਾ ਵੀ ਬੈਲੈਂਸ ਤੇ ਬਣਾਉਣਾ ਹੀ ਪੈਂਦਾ। ਫਿਰ ਉਹ ਵੀ ਕੰਮ ਦਾ ਐਡਜਸਟਮੈਂਟ ਮਾਨਸਿਕ ਤੌਰ 'ਤੇ ਆਪਾਂ ਵੀ ਸੰਘਰਸ਼ ਲੜ ਰਹੇ ਹਾਂ ਤੇ ਫਿਰ ਘਰ ਦਾ ਕੰਮ ਵੀ ਜਿਹੜਾ ਉਹ ਮਾਨਸਿਕ ਤੌਰ 'ਤੇ ਵੀ ਕਰ ਲਈਦਾ ਪਹਿਲਾਂ। ਤੇ ਫਿਰ ਬੈਲੈਂਸ 10 ਦਿਨਾਂ ਦਾ ਕੋਈ ਗੱਲ ਨਹੀਂ, ਐਡੀ ਵੱਡੀ ਗੱਲ ਨਹੀਂ ਆ, ਤੇ ਆਪਣੇ ਘਰ ਦਾ ਵੀ ਸਾਂਭ ਲਈਦਾ।
ਬੈਲੈਂਸ ਕਿਵੇਂ ਕਰਦੇ ਹੋ ਫਿਰ ਇਹ?
ਪਿੱਛੇ ਫਾਦਰ ਸਾਹਿਬ ਹੈਗੇ ਆ, ਥੋੜ੍ਹਾ ਬਹੁਤਾ ਵੀ ਵੇਖ ਲੈਂਦੇ ਆ ਆਪਣਾ ਕੰਮ ਕਾਰ ਵੀ ਸੈਟਿੰਗ ਕਰ ਦਈਦੀ ਆ ਥੋੜ੍ਹਾ ਬਹੁਤਾ, ਚਲੋ ਵੀ ਮਗਰੋਂ ਵੀ ਉਹ ਵੇਖ ਲੈਂਦੇ ਆ, ਤੇ ਇੱਥੇ ਸੰਘਰਸ਼ ਹੀ ਆਣ ਕੇ ਆਪਣਾ ਵੀ ਫਰਜ਼ ਵੀ ਨਿਭਾਉਣ ਡਏ ਆ ਵੀ ਜਿਹੜਾ ਬਣਦਾ ਵਾ ਆਉਣ ਵਾਲੀਆਂ ਨਸਲਾਂ ਵਾਸਤੇ ਜਿਹੜਾ ਵਾ। ਜੇ ਅੱਜ ਇਹ ਸੰਘਰਸ਼ ਨਹੀਂ ਕਰਦੇ ਤੇ ਕਾਰਪੋਰੇਟ ਘਰਾਣਿਆਂ ਦੇ ਹੱਥ ਸਭ ਕੁਝ ਚਲ ਜਾਂਦਾ, ਤੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਲਈ ਬਚਦਾ ਕੁਝ ਨਹੀਂ। ਅੱਜ ਥੋੜ੍ਹਾ ਬਹੁਤਾ ਨੁਕਸਾਨ ਅਸੀਂ ਝੱਲ ਲਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚੇ ਵੀ, ਆਉਣ ਵਾਲੀਆਂ ਨਸਲਾਂ ਜਿਹੜੀਆਂ ਉਹ ਥੋੜ੍ਹਾ ਸੌਖਾ ਹੋਣਗੀਆਂ।
ਜਿਹੜੇ ਕਦੇ ਸਾਈਲੋ ਦਾ ਵਿਰੋਧ ਕਰਦੇ ਕਿਸਾਨ ਅੱਜ ਵੀ ਭਾਵੇਂ ਕਰ ਰਹੇ ਆ, ਇਸ ਸਾਲ ਜਦ ਵਾਢੀ ਦਾ ਮੌਸਮ ਆਇਆ, ਜਦ ਮੰਡੀਆਂ 'ਚ ਫਸਲ ਗਈ ਜਾਂ ਕਈ ਫਸਲਾਂ ਤਾਂ ਸਾਈਲੋਜ਼ ਦੇ ਵਿੱਚ ਜਾਂਦੀਆਂ ਨਜ਼ਰ ਆਈਆਂ, ਜਿਨ੍ਹਾਂ 'ਤੇ ਕਿਸਾਨਾਂ ਅੱਗੋਂ ਵੱਲੋਂ ਕਿਹਾ ਗਿਆ ਕਿ ਇਹ ਸਾਈਲੋ ਪ੍ਰਾਈਵੇਟ ਘਰਾਣਿਆਂ ਦੇ ਅਸੀਂ ਫਸਲ ਨਹੀਂ ਜਾਊਗੀ। ਤੁਹਾਨੂੰ ਕੀ ਲੱਗਦਾ ਕਿ ਵਾਕਈ ਫਸਲਾਂ ਨਹੀਂ ਜਾਣੀ ਚਾਹੀਦੀ ਕਾਰਪੋਰੇਟ ਘਰਾਣਿਆਂ ਵਿੱਚ?
ਹਾਂਜੀ, ਸਾਨੂੰ ਤੇ ਲੱਗਦਾ ਵੀ ਮੰਡੀ ਰਾਹੀਂ ਫਸਲ ਜਿਹੜੀ ਉਹ ਵਿਕੇ ਤੇ ਉਹ ਵਧੀਆ ਵਾ, ਤੇ ਜਿਹੜੇ ਸਾਈਲੋ ਗੋਦਾਮ 'ਚ ਆ ਅੱਜ ਉਹ ਸਾਨੂੰ ਫਸਲ ਦਾ ਥੋੜ੍ਹਾ ਬਹੁਤਾ ਰੇਟ ਵੱਧ ਵੀ ਦੇਣਗੇ, ਪਰ ਜਦੋਂ ਮੰਡੀ ਟੁੱਟ ਗਈ ਉਦੋਂ ਫਿਰ ਕਾਰਪੋਰੇਟ ਘਰਾਣਿਆਂ ਨੇ ਹੀ ਫਸਲ ਜਿਹੜੀ ਖਰੀਦਣੀ ਆ, ਤੇ ਉਹ ਫਿਰ ਆਪਣੇ ਜੋ ਉਹਨਾਂ ਦੀ ਮਰਜ਼ੀ ਹੋਊਗੀ ਉਸਦੇ ਤਹਿਤ ਹੀ ਉਹ ਖਰੀਦਣਗੇ। ਅੱਜ ਮੱਕੀ ਦਾ ਭਾਅ ਜਿਹੜਾ ਵੇਖ ਲਓ ਵੀ ਉਹਦੀ MSP ਜਿਹੜੀ ਬਣਾਈ ਇਹਨਾਂ ਨੇ ਦਿੱਤਾ ਸਾਨੂੰ ਭਾਅ, ਉਹਦਾ 2000 ਤੋਂ ਵੱਧ ਭਾਅ ਵਾ। ਅੱਜ ਉਹ ਜਿਹੜੀ ਮੱਕੀ ਆ 1200-1300 ਰੁਪਈਏ ਨੂੰ ਵਿਕਣ ਡਈ ਆ। ਤੇ ਇਹ ਵੀ ਆਉਣ ਵਾਲੇ ਜੇ ਸੈਲੋ ਗੋਦਾਮਾਂ 'ਚ ਜਿਹੜੀ ਫਸਲ ਜਾਣ ਡਈ ਆ, ਜੇ ਸਾਡੇ ਆਗੂ ਕਹਿਣ ਡੇ ਵੀ ਆਪਾਂ ਮੰਡੀ ਦੇ ਵਿੱਚ ਵੇਚੀਏ ਤੇ ਸਰਕਾਰ ਰਾਹੀਂ ਆਪਾਂ ਵੀ ਫਸਲ ਜਿਹੜੀ ਉਹ ਵੇਚਣੀ ਚਾਹੀਦੀ ਆ। ਜੇ ਕਾਰਪੋਰੇਟਰ ਘਰਾਣਿਆਂ ਦੇ ਹੱਥਾਂ ਦੇ ਵਿੱਚ ਸੈਲੋ ਗੋਦਾਮਾਂ ਦੇ ਵਿੱਚ ਆਪਾਂ ਵੇਚਾਂਗੇ, ਅੱਜ ਉਹ ਸਾਨੂੰ ਥੋੜ੍ਹਾ ਬਹੁਤਾ ਰੇਟ ਵੱਧ ਵੀ ਦੇਣਗੇ, ਪਰ ਜਦੋਂ ਮੰਡੀ ਟੁੱਟ ਗਈ ਉਦੋਂ ਉਹ ਉਹਨਾਂ ਆਪਣੀ ਮਰਜ਼ੀ ਦੇ ਨਾਲ ਆਪਣਾ ਭਾਅ ਲਾਉਣਾ ਵਾ, ਉਹ ਫਿਰ ਸਾਨੂੰ ਦਿੱਕਤ ਹੋਣੀ ਆ ਵੀ ਵੇਚਣ ਦੇ ਵਿੱਚ, ਉਹ ਫਿਰ ਆਪਣੀ ਮਰਜ਼ੀ ਨਾਲ ਲੁੱਟ ਕਰਨਗੇ ਸਾਡੀ।
ਸਰਕਾਰ ਉਹੀ ਆ ਗਈ ਵਾਪਸ, ਸਰਕਾਰ ਉਹੀ ਆ ਗਈ, ਤੁਹਾਡਾ ਨਾਅਰਾ ਵੀ ਉਹੀ ਆ ਕਿ ਕਿਸਾਨ ਮਜ਼ਦੂਰ ਦੀ ਬਾਂਹ ਫੜੀ ਜਾਵੇ, ਉਹਦੇ ਹੱਕੀ ਮੰਗਾਂ ਦਿੱਤੀਆਂ। ਤੁਹਾਨੂੰ ਕੀ ਲੱਗਦਾ ਹੁਣ ਸਰਕਾਰ ਦਾ ਰਵੱਈਆ ਕਿਵੇਂ ਵੇਖ ਰਹੇ ਹੋ?
ਸਰਕਾਰ ਦਾ ਰਵੱਈਆ ਅਸੀਂ ਪਹਿਲਾਂ ਤੋਂ ਹੀ ਤੁਰੇ ਆ ਵੀ ਸੰਘਰਸ਼ ਜਿਹੜਾ ਇਹ ਵੀ ਲੰਮਾ ਸਮਾਂ ਹੀ ਚੱਲੂਗਾ, ਮੰਗਾਂ ਜਿਹੜੀਆਂ ਛੋਟੀਆਂ ਨਹੀਂ ਆ, ਇਹ ਹੋਂਦ ਦੀ ਲੜਾਈ ਆ ਤੇ ਸੰਘਰਸ਼ ਜਿਹੜਾ ਉਹ ਲੰਮਾ ਚੱਲ ਸਕਦਾ ਵਾ, ਤੇ ਅਸੀਂ ਲੰਮੇ ਦਾਅ ਨਾਲ ਹੀ ਚੱਲੇ ਆ ਬਣਾ ਕੇ ਵੀ ਇਹ ਲੰਮੀ ਲੜਾਈ ਆਪਾਂ ਨੂੰ ਲੜਨੀ ਪੈ ਸਕਦੀ ਆ, ਸਰਕਾਰ ਕੋਈ ਵੀ ਆ ਜੇ। ਜੇ ਸਰਕਾਰ ਦੂਸਰੀ ਆ ਜਾਂਦੀ, ਰਾਹੁਲ ਦੀ ਆ ਜਾਂਦੀ, ਤੇ ਉਹਨਾਂ ਨੇ ਵੀ ਸਾਨੂੰ ਐਡਾ ਸੌਖਾ ਸੁਖਾਲਾ ਜਿਹੜਾ ਸੀ ਵੀ ਇਹ ਨਹੀਂ ਕਾਨੂੰਨ ਜਿਹੜਾ ਬਣਾ ਕੇ ਦੇਣਾ। ਇਹ ਲੜਾਈ ਸਾਨੂੰ ਲੰਮੀ ਲੜਨੀ ਪੈਣੀ ਆ, ਅਸੀਂ ਲੜਨ ਡਏ ਆ। ਸਰਕਾਰ ਇਹ ਆ ਭਾਵੇਂ ਦੂਜੀ ਆ ਜੇ, ਕੋਈ ਗੱਲ ਨਹੀਂ, ਜਿੰਨਾ ਚਿਰ ਵੀ ਸਾਨੂੰ ਸਾਡੇ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਓਨਾ ਤੱਕ ਅਸੀਂ ਸੰਘਰਸ਼ ਜਿਹੜਾ ਜਾਰੀ ਰੱਖਾਂਗੇ।
ਆਪਣਾ ਕੀ ਨਾਮ ਬਾਈ?
ਮੇਰਾ ਨਾਮ ਤਲਵਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਮੇਰਾ ਯੋਧਾ ਨਗਰ ਜੀ।
ਅੰਮ੍ਰਿਤਸਰ?
ਹਾਂਜੀ, ਅੰਮ੍ਰਿਤਸਰ ਜ਼ਿਲ੍ਹਾ ਜੀ।
ਤੇ ਬਾਈ ਕਹਿੰਦਾ ਜਿੰਨਾ ਟਾਈਮ ਬੈਠਣਾ ਪਿਆ ਬੈਠਾਂਗੇ, ਇਹ ਸੰਘਰਸ਼ ਹੈ, ਕਹਿੰਦਾ ਲੰਮਾ ਟਾਈਮ ਹੀ ਚੱਲਦੇ ਆ। ਤੇ ਬਈ ਤੁਹਾਨੂੰ ਕੀ ਲੱਗਦਾ ਹੁਣ ਕਿੰਨਾ ਕੁ ਸਮਾਂ ਹੋਰ ਬੈਠਣਾ ਪਊਗਾ? ਕਿਉਂਕਿ ਗਰਮੀ ਜਿਵੇਂ ਜਿਵੇਂ ਵੱਧਦੀ ਆ ਉਵੇਂ ਉਵੇਂ ਬੰਦੇ ਨੂੰ ਇੱਕ ਵਾਰੀ ਤਾਂ ਡੋਲ ਪੈਂਦੀ ਹੈ ਵੀ ਛੱਡ ਦਈਏ, ਹੈ ਨਾ? ਕਿੰਨਾ ਕੁ ਟਾਈਮ ਹੋਰ ਲੱਗਦਾ, ਕਿ ਆਸ ਕਿੰਨੀ ਕੁ ਬਚੀ ਹੈ?
ਵੇਖੋ, ਜੇ ਗਰਮੀ ਦੀ ਗੱਲ ਕਰੀਏ ਤੇ ਕਿਸਾਨ ਮਜ਼ਦੂਰ ਲਈ ਗਰਮੀ ਕੁਛ ਨਹੀਂ ਹੈ ਜੀ, ਕਿਉਂਕਿ ਸਾਡਾ ਕੰਮ ਹੀ ਗਰਮੀ 'ਚ ਆ, ਖੇਤਾਂ ਵਾਲਾ ਕੰਮ ਆ। ਤੇ ਕਿਸਾਨ ਮਜ਼ਦੂਰ ਜਿਹੜਾ ਵਾ ਹਮੇਸ਼ਾ ਹੀ ਤਪਦੀਆਂ ਧੁੱਪਾਂ ਦੇ ਵਿੱਚ ਵੀ ਬਰਸਾਤਾਂ ਦੇ ਵਿੱਚ ਵੀ ਆਪਣੇ ਖੇਤਾਂ 'ਚ ਕੰਮ ਕਰਦਾ। ਇੱਥੇ ਤਾਂ ਸਾਨੂੰ ਬਹੁਤ ਸੁਖਾਲਾ ਵਾ ਨਾ ਬਹਿਣਾ, ਕਿਉਂਕਿ ਜਿਹੜਾ ਪ੍ਰਸ਼ਾਦਾ ਪਾਣੀ ਦੀ ਤੇ ਲੰਗਰ ਦੀ ਵਿਵਸਥਾ ਉਹ ਆਪਣੀਆਂ ਗੁਰਦੁਆਰਾ ਸਾਹਿਬ ਤੋਂ ਚੱਲੀ ਜਾਂਦਾ। ਅਜੇ ਤੱਕ ਯੂਨੀਅਨਾਂ ਨੂੰ ਕਿਸੇ ਨੂੰ ਵੀ ਕੋਈ ਪ੍ਰਸ਼ਾਦਾ ਪਾਣੀ ਬਣਾਉਣ ਦੀ ਲੋੜ ਨਹੀਂ ਪਈ। ਫਿਰ ਪਿੱਛੇ ਜਿਹੜੀ ਸੰਗਤ ਆ ਉਹ ਸਹਿਯੋਗ ਕਰਦੀ ਆ ਗੁਰੂ ਘਰਾਂ ਨਾਲ, ਤੇ ਉੱਥੋਂ ਪ੍ਰਸ਼ਾਦਾ ਸਾਡਾ ਚੱਲਦਾ। ਤੇ ਇਹ ਜਿਹੜੀ ਲੜਾਈ ਬਹੁਤ ਵੱਡੀ ਆ, ਇਹ ਜਿਵੇਂ ਬਾਈ ਦੀਪ ਸਿੱਧੂ ਵੀ ਕਹਿੰਦੇ ਸੀ ਨਾ ਵੀ ਇਹ ਫਸਲਾਂ ਦੇ ਨਹੀਂ ਨਸਲਾਂ ਦੀ ਲੜਾਈ ਆ, ਇਹ ਫਸਲਾਂ ਦੇ ਨਾਲ ਨਾਲ ਸਾਨੂੰ ਨਸਲਾਂ ਦੀ ਲੜਾਈ ਵੀ ਆ। ਤੇ ਅਸੀਂ ਬਾਈ ਦੀਪ ਸਿੱਧੂ ਦੀ ਸੋਚ ਨੂੰ ਲੈ ਕੇ ਇੱਥੇ ਬੈਠੇ ਹਾਂ ਤੇ ਕਦੇ ਇਹ ਨਹੀਂ ਅਸੀਂ ਸੋਚਿਆ ਕਿ ਉਹ ਸਾਡੇ ਵਿੱਚ ਨਹੀਂ ਆ, ਉਹ ਅੱਜ ਵੀ ਸਾਡੇ ਵਿੱਚ ਹੀ ਆ ਇੱਥੇ ਹੀ, ਕਿਉਂਕਿ ਬੇਸ਼ੱਕ ਉਹ ਚੱਲ ਗਏ, ਉਹ ਕਿਸੇ ਵੀ ਰੂਪ ਦੇ ਵਿੱਚ ਸਾਡੇ 'ਚ ਇੱਥੇ ਆ ਕੇ ਬਹਿ ਸਕਦੇ ਆ। ਤੇ ਅਜੇ ਤੇ ਅਸੀਂ ਹੁਣ ਆਪਣਾ ਪਿੱਛੇ ਕੰਮ ਚੱਲ ਪਿਆ ਵਾ ਕਿਸਾਨੀ ਦਾ, ਉਸ ਹਿਸਾਬ ਨਾਲ ਜਥੇਬੰਦੀਆਂ ਨੇ ਆਪਣੀ ਗਾੜਿਆ ਟਾਈਮ ਟੇਬਲ ਬਣਾ ਲਿਆ ਵਾ ਕਿ 10-10 ਦਿਨ ਦਾ ਜੋ ਉਹਨਾਂ ਨੂੰ ਵੰਡ ਕਰ ਦਿੱਤੀ ਆ। ਜੇ ਲੰਮਾ ਸੰਘਰਸ਼ ਵੀ ਚੱਲਣਾ ਪਿਆ, ਜਿਵੇਂ ਸਾਡੇ ਪ੍ਰਧਾਨ ਦੱਸਿਆ 29 ਤੱਕ ਵੀ ਇਹ ਚੱਲੂਗਾ, ਕੋਈ ਦਿੱਕਤ ਨਹੀਂ। ਵੈਸੇ ਜਿੱਥੋਂ ਤੱਕ ਸਾਡੀ ਸੋਚ ਆ ਵੀ ਐਤਕਾਂ ਸਰਕਾਰ ਜਿਹੜੀ ਆ ਸੈਂਟਰ ਦੇ ਵਿੱਚ, ਉਹ ਤੁਹਾਨੂੰ ਪਤਾ ਵੀ ਭਾਈਵਾਲੀ ਦੀ ਬਣੀ ਆ। ਇਸ ਵਕਤ ਜੇ ਪੌੜੀਆਂ ਦੇ ਲੰਗੜੀ ਸਰਕਾਰ ਆ, ਤੇ ਜੇ ਕੋਈ ਸਾਡੇ ਤੇ ਤਸ਼ੱਦਦ ਕਰਨਾ ਤੇ ਉਹ ਵੀ ਉਹਦੇ ਹੁਣ ਵੱਸ ਦਾ ਰੋਗ ਨਹੀਂ ਹੈਗਾ, ਕਿਉਂਕਿ ਉਹ ਇਸ ਕਰਕੇ ਜਿਹੜਾ ਹੁਣ ਇਹ ਸੰਘਰਸ਼ ਸਾਡਾ ਜਿੱਤ ਵੱਲ ਨੂੰ ਵੱਧ ਰਿਹਾ। ਪਰਸੋਂ ਦੀ ਗੱਲ ਆ, ਪੱਛਮੀ ਬੰਗਾਲ ਦੇ ਜਿਹੜੇ ਤ੍ਰਿਣਮੂਲ ਕਾਂਗਰਸ ਦੇ TMC ਦੇ ਜਿਹੜੇ 5 ਸੰਸਦ ਮੈਂਬਰ ਇੱਥੇ ਖਨੌਰੀ ਬਾਰਡਰ ਤੇ ਆਏ ਸੀ ਤੇ ਉਹਨਾਂ ਸੰਭੂ ਤੇ ਵੀ ਆਉਣਾ ਸੀ। ਕੋਈ ਚਲੋ ਉਹਨਾਂ ਨੂੰ ਰੁਝੇਵੇਂ ਆ ਗਏ, ਕੋਈ ਮੀਟਿੰਗ ਆ ਗਈ ਦਿੱਲੀ, ਉਹਨਾਂ ਨੂੰ ਜਾਣਾ ਪੈ ਗਿਆ। ਤੇ ਉਹ ਸਾਡੇ ਕਿਸਾਨਾਂ ਤੋਂ ਮੰਗ ਪੱਤਰ ਲੈ ਕੇ ਗਏ ਨੇ ਬਕਾਇਦਾ, ਕਿਹੜੀਆਂ ਗੱਲਾਂ ਦੇ ਉੱਤੇ ਜਿਹੜਾ ਧਰਨਾ ਇਹ ਲੱਗਾ ਵਾ, ਕੀ ਕਿਸਾਨ ਚਾਹੁੰਦੇ ਨੇ ਜਿਹੜਾ ਸੰਸਦ ਮਤਾ ਪਾਸ ਹੋਵੇ। ਉਹ ਸਾਡੀ ਆਵਾਜ਼ ਹੁਣ ਜਾ ਕੇ ਵੇਖਦੇ ਆ ਉੱਥੇ ਚੁੱਕਦੇ ਆ ਕਿ ਨਹੀਂ। ਤੇ ਨਾਲ ਦੀ ਨਾਲ ਕੱਲ੍ਹ ਤੁਹਾਡੇ ਪ੍ਰਧਾਨਾਂ ਨੇ ਵੀ ਐਲਾਨ ਕਰ ਦਿੱਤਾ ਵੀ 542 MP ਆ, ਮੋਦੀ ਦੇ MP ਕੱਢ ਕੇ BJP ਦੇ, ਉਹ ਤੇ ਸਾਡੇ ਹੈ ਨਹੀਂ, ਤੇ ਜਿਹੜੇ ਦੂਜੇ MP ਆ, ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਮੋਰਚਾ ਲਾਮਬੰਦੀ ਕਰ ਰਿਹਾ ਕਿ ਉਹਨਾਂ ਨੂੰ ਮੰਗ ਪੱਤਰ ਦਿੱਤੇ ਜਾਣ। ਜਦੋਂ ਵੀ ਸੈਸ਼ਨ ਆਪਣਾ ਪਾਰਲੀਮੈਂਟ ਦਾ ਚੱਲੂਗਾ, ਉਹਦੇ ਵਿੱਚ ਮੰਗ ਪੱਤਰ ਦਿੱਤਾ ਜਾਊ ਕਿਸਾਨਾਂ ਦੀਆਂ ਮੰਗਾਂ ਜਿਨ੍ਹਾਂ ਤੇ ਅੰਦੋਲਨ ਲੱਗਾ ਵਾ, ਕਿ ਉਹ ਸਾਡੇ ਨਾਲ ਖੜਦੇ ਆ ਕਿ ਨਹੀਂ ਖੜਦੇ, ਕਿਉਂਕਿ ਵੋਟ ਤਾਂ ਅਸੀਂ ਪਾਈ ਆ ਨਾ, ਪਬਲਿਕ ਨੇ ਪਾਈ ਆ, ਵੀ ਉਹ ਸਾਡੀਆਂ ਮੰਗਾਂ ਉੱਥੇ ਜਾ ਕੇ ਬੋਲਦੇ ਆ ਕਿ ਨਹੀਂ ਬੋਲਦੇ। ਇਹ ਸਾਰੇ ਜਿਹੜੇ ਮੰਗ ਪੱਤਰ ਆ ਉਹਨਾਂ ਨੂੰ ਐਮਪੀਆਂ ਨੂੰ ਦਿੱਤੇ ਜਾਣਗੇ, BJP ਤੋਂ ਵੱਖਰੇ ਨੇ ਜਿਹੜੇ BJP ਦੇ ਭਾਈਵਾਲ ਉਹਨਾਂ ਨੂੰ ਨਹੀਂ, ਜਿਹੜੇ ਦੂਸਰੇ ਨੇ ਬਣੇ ਉਹਨਾਂ ਨੂੰ ਸਾਰਿਆਂ ਨੂੰ ਦਿੱਤੇ ਜਾਣਗੇ। ਫਿਰ ਵੇਖਾਂਗੇ ਵੀ ਉਹ ਉੱਥੇ ਕੀ ਕਰਦੇ ਆ, ਕਿਉਂਕਿ ਹਿਤੈਸ਼ੀ ਤਾਂ ਸਾਰੇ ਕਿਸਾਨ ਤੇ ਮਜ਼ਦੂਰ ਦੇ ਬਣਦੇ ਆ ਜਿੰਨੀਆਂ ਵੀ ਪਾਰਟੀਆਂ। ਇਹ ਹੁਣ ਇਹ ਆਉਣ ਵਾਲੇ ਟਾਈਮ 'ਚ ਇਹ ਗੱਲ ਵੇਖੀ ਜਾਊਗੀ ਵੀ ਇਹ ਉਹ ਸਾਡੀ ਮੰਗ ਮੰਨਦੇ ਆ ਕਿ ਨਹੀਂ ਮੰਨਦੇ। ਤੇ ਜੇ ਉਹਨਾਂ ਦੇ ਰਸਤੇ ਚੱਲਦੇ ਉੱਥੇ ਗੂੰਗੇ ਬੋਲੇ ਹੋ ਕੇ ਆ ਜਾਂਦੇ, ਜਿੱਦਾਂ Punjab ਦੇ 92 ਸੀ, ਇਹ ਇੱਕ ਵਾਰੀ ਵੀ ਨਹੀਂ ਬੋਲਦੇ ਰਹੇ ਕਿਸੇ ਮਸਲੇ ਤੇ ਵੀ। ਭਾਖੜਾ ਆਪਣਾ ਮੈਨੇਜ ਬੋਰਡ ਦਾ, ਬਿਆਸ ਮੈਨੇਜ ਬੋਰਡ ਦਾ ਜਿਵੇਂ ਮੁੱਦਾ ਸੀਗਾ, ਉੱਤੇ ਇੱਕ ਨੇ ਵੀ ਬਿਆਨ ਨਹੀਂ ਦਿੱਤਾ ਇਹਨਾਂ ਨੇ। ਹਾਂਜੀ, ਆਹ ਭੈਣ ਕੁਲਵਿੰਦਰ ਕੌਰ ਦਾ ਜਿਹੜਾ ਹੋਇਆ ਆਪਣੇ ਮੁਹਾਲੀ ਦੇ ਵਿੱਚ ਥੋੜ੍ਹੇ ਦਿਨ ਪਹਿਲਾਂ, ਉਹਦੇ ਵੀ ਬਾਨਿਆਂ ਦੇ ਵਿੱਚ ਉਹ ਕੋਈ ਨਹੀਂ ਕੋਈ, ਜਿਵੇਂ ਦੰਦਲੀ ਪਈ। ਖਾਂਦੇ ਤੁਸੀਂ Punjab ਦਾ ਜੇ, ਵੋਟਾਂ ਤੁਸੀਂ Punjab ਦੇ ਲੋਕਾਂ ਤੋਂ ਲੈਂਦੇ, ਪਾਵਰ ਤੁਹਾਨੂੰ Punjab ਦੇ ਲੋਕਾਂ ਦਿੱਤੀ, ਕਮ ਸੇ ਕਮ ਇਹਨਾਂ ਨਾਲ ਖੜੋ ਤਾਂ ਸਹੀ ਨਾ। ਦਿੱਲੀ ਨੇ ਤੁਹਾਨੂੰ ਕੀ ਦਿੱਤਾ? ਦਿੱਲੀ ਨੇ ਟਿਕਟਾਂ ਦਿੱਤੀਆਂ, ਵੋਟਾਂ ਤੇ Punjab ਵਾਲਿਆਂ ਪਾਈਆਂ ਨਾ। ਇਹਨਾਂ ਦੇ ਨਾਮ ਬੋਲਣ ਦਾ ਕਾਰਨ ਹੀ ਇਹ 13-0 ਤੇ 3 ਤੇ ਆ ਗਏ ਨੇ।
ਹਾਂਜੀ।
ਤਾਂ ਹਜੇ ਤੱਕ ਕਿਸਾਨ ਮਜ਼ਦੂਰ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ। ਦੂਜੇ ਪਾਸੇ ਬਾਰਡਰ ਤੇ ਵੀ ਓਨੀ ਸਿਕਿਉਰਿਟੀ ਲਗਾ ਦਿੱਤੀ ਗਈ ਹੈ, ਭਾਵੇਂ ਘੱਗਰ ਦਰਿਆ ਦੇ ਉੱਤੇ ਜਿਸ ਤਰੀਕੇ ਨਾਲ ਪਹਿਲੇ ਦਿਨਾਂ ਤੋਂ ਹੀ ਬਹੁਤ ਸਾਰਾ ਜਿਹੜੀ ਕਿ ਫੋਰਸ ਲਗਾਈ ਗਈ ਸੀ, ਉਸੇ ਤਰੀਕੇ ਨਾਲ ਹਜੇ ਵੀ ਫੋਰਸ ਉਸੇ ਤਰ੍ਹਾਂ ਤੈਨਾਤ ਆ, ਪਰ ਕਿਸਾਨਾਂ ਵੱਲੋਂ ਆਪਣੇ ਪੱਕੇ ਮੋਰਚੇ ਲਗਾਏ ਹੋਏ ਨੇ ਹਜੇ ਤੱਕ। ਜਿਸ ਤਰੀਕੇ ਨਾਲ ਸਟੇਜ ਤਿਆਰ ਕਰ ਲਿੱਤੀ ਗਈ ਹੈ ਸ਼ੈੱਡ ਪਾ ਕੇ, ਅਤੇ ਕਿਸਾਨ ਹਜੇ ਵੀ ਉਹਨਾਂ ਵੱਲੋਂ ਇਹੀ ਮੰਗ ਹੈ ਕਿ ਜਦ ਤੱਕ ਐਮਐਸਪੀ ਕਾਨੂੰਨੀ ਗਰੰਟੀ ਹੋਰ ਹੱਕੀ ਮੰਗਾਂ ਤੇ ਸਰਕਾਰ ਅਗਰ ਗੌਰ ਨਹੀਂ ਕਰਦੀ ਤਾਂ ਇੱਥੋਂ ਨਹੀਂ ਜਾਇਆ ਜਾਊਗਾ। ਤਸਵੀਰਾਂ ਤੁਹਾਨੂੰ ਇੱਧਰ ਦੀ ਵੀ ਦਿਖਾ ਦਿੰਦੇ ਹਾਂ, ਜਿੱਥੇ ਕਿਸਾਨਾਂ ਵੱਲੋਂ ਸ਼ੈੱਡ ਪਾਇਆ ਗਿਆ ਅਤੇ ਇੱਥੇ ਹੀ ਰਹਿਨੁਮਾਈ, ਇੱਥੇ ਹੀ ਖਾਣਾ ਪੀਣਾ ਰੱਖਿਆ ਹੋਇਆ। ਉਹਨਾਂ ਵੱਲੋਂ ਜ਼ਿਕਰ ਕੀਤਾ ਕਿ ਪ੍ਰਧਾਨ ਜੋ ਪਾਰਟੀ ਦੇ ਜੋ ਕਿਸਾਨ ਯੂਨੀਅਨ ਦੇ ਪ੍ਰਧਾਨ ਨੇ, ਉਹਨਾਂ ਵੱਲੋਂ 10-10 ਦਿਨਾਂ ਦੀ ਡਿਊਟੀ ਲਗਾਈ ਗਈ ਹੈ। 10-10 ਦਿਨ ਇੱਥੇ ਹੀ ਰੁਕਣਗੇ ਅਤੇ 10 ਦਿਨ ਤੋਂ ਬਾਅਦ ਇੱਥੋਂ ਰਵਾਨਾ ਹੋ ਜਾਇਆ ਕਰਨਗੇ। ਐਸੇ ਤਰ੍ਹਾਂ ਜਿਹੜਾ ਕਿ ਸਿਲਸਿਲਾ ਚੱਲਦਾ ਰਹੇਗਾ ਅਤੇ ਮੋਰਚਾ ਲੰਬਾ ਹੋਰ ਕੀਤਾ ਜਾਵੇਗਾ। ਕੁਝ ਹੋਰ ਕਿਸਾਨ ਮੌਜੂਦ ਨੇ, ਗੱਲਬਾਤ ਕਰ ਲੈਂਦੇ। ਕੀ ਨਾਮ ਹੈ ਜੀ ਆਪਣਾ?
ਦਵਿੰਦਰ ਸਿੰਘ ਬਾਸਰ ਕੇ, ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ।
ਹਾਂਜੀ ਹਾਂਜੀ।
4 ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ ਜੀ।
ਚਾਰ ਤੋਂ ਵੱਧ, ਜਿੰਨਾ ਮਰਜ਼ੀ ਡਟੇ ਪਏ ਇੱਥੇ।
ਇੱਥੇ ਹੀ
ਰੁਕਾ, ਮੈਂ ਤਾਂ ਕੋਈ ਪਰਵਾਹ ਹੀ ਨਹੀਂ ਆ।
ਤੇ ਪਿੱਛੋਂ ਕੰਮ ਕਾਰ ਕੌਣ ਵੇਂਦਾ ਫਿਰ ਹੀ ਹੁਣ?
ਕੰਮ ਅਸੀਂ ਨਾ 10-10 ਦਿਨ ਦੀ ਟਰਨ ਆ, ਸਾਡੇ 10 ਦਿਨ ਰਹਿਣਾ, 10 ਦੂਜੇ ਨੇ ਆ ਜਾਣਾ। ਵਾਰੀ ਵਾਰੀ ਕੰਮ ਹੀ ਕਰਨਾ, ਕੰਮ ਤੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ ਆ। ਰੋਟੀ ਹੈ ਤਾਂ ਚੱਲਦਾ ਨਾ, ਜਿੰਨਾ ਚੱਲੀ ਕੋ ਚੱਲਣ ਦੇ ਬਸ।
ਕੇਂਦਰ 'ਚ ਫੇਰ ਉਹੀ ਸਰਕਾਰ ਆ ਗਈ।
ਕੇਂਦਰ ਤੇ ਆ ਤੇ ਗਈ ਆ, ਪਰ ਆਈ ਤੇ ਲੰਗੜੀ ਆ ਨਾ। ਇਹ ਸਾਰਾ ਇੱਕ ਸੰਘਰਸ਼ ਦੀ ਦੇਣ ਆ ਹੈ। ਅਬ ਕੀ ਬਾਰ 400 ਦੇ ਪਾਰ ਹੋਇਆ ਨਹੀਂ ਆ ਫਿਰ।
ਠੀਕ।
ਕੋਈ ਬਾਤ ਨਹੀਂ, ਚੱਲ।
ਆਪਣਾ ਨਾਮ ਬਾਈ ਜੀ?
ਪਿੰਡ ਭਗਨਾ ਖੁਰਦ ਹੈ ਜੀ, ਨਾਂ ਇੰਦਰਜੀਤ ਸਿੰਘ ਹੈ ਜੀ।
ਤੇ ਪਿੱਛੋਂ ਕੰਮ ਕਾਰ ਕਿਵੇਂ ਦੇ? ਬਾਪੂ ਜੀ ਕਹਿੰਦੇ 10-10 ਦਿਨ ਦੀ ਡਿਊਟੀ ਲਾ ਦਿੱਤੀ ਗਈ ਆ ਵਾਢੀਆਂ ਵੇਲੇ। ਚੱਲ ਹੁਣ ਬਿਜਾਈ ਦਾ ਮੌਸਮ ਆ ਗਿਆ, ਕਿਵੇਂ ਵੇ ਮੈਨੇਜ ਕਿਵੇਂ ਹੁੰਦਾ ਭਾਈ?
ਪਿੰਡਾਂ 'ਚ ਨਹੀਂ ਸਰੀ ਜਾਂਦਾ ਜੀ। ਇੱਕ ਬੰਦਾ ਸਾਡਾ ਪਿੰਡ ਵੀ ਭਰਾ ਮੇਰਾ ਕੰਮ ਕਾਰ ਕਰਦਾ ਤੇ ਦੇਖਦਾ ਜੀ, ਤੇ ਕਦੀ ਉਹ ਟਰਨ ਤੇ ਆਉਂਦਾ, ਕਦੀ ਮੈਂ ਆਉਣਾ ਜੀ, ਇਦਾਂ ਚੱਲੀ ਜਾਂਦਾ ਆ।
ਹੁਣ ਕਿੰਨੇ ਸਮੇਂ ਦਾ ਸੋਚ ਕੇ ਬੈਠੋ ਵੀ ਇੱਥੇ ਹੀ ਬੈਠੇ?
ਹੁਣ ਤਾਂ ਜੀ 2029 ਤੱਕ ਸੋਚ ਕੇ ਬੈਠੇ ਆ ਜੀ।
29 ਤੱਕ ਸੋਚ।
ਹਾਂਜੀ, 5 ਸਾਲ ਦਾ ਅਗਾੜੀ ਸੋਚਿਆ ਆ। ਸਾਡੀਆਂ 17 17 ਦਿਨਾਂ ਦੀਆਂ ਵਾਰੀਆਂ ਲੱਗ ਗਈਆਂ। 17 ਦਿਨਾਂ ਬਾਅਦ ਅਸੀਂ ਆਇਆ ਕਰਨਾ ਆ। 17 ਦਿਨਾਂ ਬਾਅਦ ਸਾਨੂੰ ਨਾਰਮਲ ਹੈ, ਕੋਈ ਮਸਲਾ ਹੀ ਨਹੀਂ ਸਾਡੇ ਵਾਸਤੇ। ਤੇ ਲੜਾਂਗੇ ਜਿੰਨਾ ਮੋਦੀ ਸਰਕਾਰ ਭਾਵੇਂ ਫੇਰ ਆ ਗਈ ਆ, ਪਰ ਹੁਣ ਡਰ ਪਿਆ ਉਹਨਾਂ ਨੂੰ ਕਿ ਕਿਸਾਨ ਕਦੇ ਦਿੱਲੀ ਵੱਲ ਨੂੰ ਮੂੰਹ ਕਰ ਲਿਆ ਇਹਨਾਂ ਨੇ ਤੇ ਪਤਾ ਨਹੀਂ ਕੀ ਹੋ ਸਕਦਾ। ਹਾਂ, ਤੇ ਬੈਠੇ ਆ, ਭਾਵੇਂ ਜਿੰਨੀ ਮਰਜ਼ੀ ਆਰਮੀ ਲਾਈ ਆ, ਸਾਨੂੰ ਡਰ ਥੋੜਾ ਆਰਮੀ ਦਾ। ਅਸੀਂ ਵੀ ਜੰਗ ਆ ਜੇ ਅੱਗੇ ਜੰਗ ਲਾਏ ਆ ਤੇ।
ਚੋਣਾਂ ਹੁਣ ਹਰਿਆਣੇ 'ਚ ਵੀ ਆ ਗਈਆਂ, ਨੇੜੇ ਹੀ ਆ ਗਈਆਂ।
ਆਹੋ, ਕੋਈ ਗੱਲ ਨਹੀਂ, ਨੇੜੇ ਜਾਂ ਉੱਥੋਂ ਵੀ ਹੁੰਜਾ ਵੱਜ ਹੀ ਜਾਣਾ ਇਹਦਾ।
ਅੱਧਾ ਤੇ ਵੱਜ ਗਿਆ ਨਾ, ਅੱਧਾ ਕੁ ਤੇ ਵੱਜ ਗਿਆ ਹਰਿਆਣੇ ਚੋਂ ਤੇ ਯੂਪੀ ਚੋਂ ਵੀ ਵੱਜ ਗਿਆ ਇਹਦਾ। ਬਸ ਛੇਤੀ
ਨਿਬੜਦੀ ਵਾਲਾ ਕੰਮ ਇਹਦਾ ਮੋਦੀ ਦਾ।
ਬਸ ਕੰਮ ਚੱਲੀ ਜਾਣਾ ਇਸ ਤਰ੍ਹਾਂ ਹੀ।
ਹੋਰਾਂ ਨਾਲ ਕਰ ਲੈਂਦੇ ਹਾਂ। ਆਪਣਾ ਕੀ ਨਾਮ ਹੈ ਜੀ?
ਮੇਰਾ ਨਾਮ ਦਲਵੀਰ ਸਿੰਘ ਬਾਸਰਕੇ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਬਾਸਰਕੇ ਗਿੱਲਾ।
ਬਾਸਰਕੇ।
ਹਾਂਜੀ।
ਤੇ 2024 ਦੀ ਚੋਣ ਨਤੀਜਾ ਆਇਆ, ਸਾਰਿਆਂ ਨੇ ਦੇਖਿਆ, ਕਹਿੰਦੇ ਕਿ ਬਾਈ ਹੋਰੀ ਕਹਿੰਦੇ ਕਿ ਲਗੜੀ ਸਰਕਾਰ ਬਣੀ ਆ, ਬੜਾ ਪ੍ਰਭਾਵ ਪਿਆ। ਤੁਸੀਂ ਕਿਉਂ ਵੇਖ ਰਹੇ ਹੋ?
ਮੰਨਣ ਦੇ ਆ ਜੀ, ਕਿਸਾਨੀ ਅੰਦੋਲਨ ਦਾ ਸਾਨੂੰ ਫਰਕ ਪਿਆ।
ਉਹ ਆਪ ਲੀਡਰ ਕਹਿਣ ਡਏ ਆ ਵੀ ਕਿਸਾਨੀ ਅੰਦੋਲਨ ਦਾ ਸਾਨੂੰ ਫਰਕ ਪਿਆ, ਪਿੱਛੇ ਮੁੜੇ।
ਫਰਕ ਪਿਆ।
ਹਾਂਜੀ, ਕਹਿੰਦੇ ਪਿੱਛੇ ਮੁੜੇ, ਅਸੀਂ ਤਾਂ ਮੁੜੇ, ਅੰਦੋਲਨ ਕਰਕੇ ਮੁੜੇ।
ਹੁਣ ਕਿੰਨਾ ਸਮਾਂ ਸੋਚ ਕੇ ਬੈਠੇ ਹੋ ਵੀ ਇੱਥੇ ਹੀ ਲੜਾਂਗੇ?
ਖੁੱਲ੍ਹਾ ਹੀ ਸਮਾਂ ਲੜਾਂਗੇ, ਜਿੰਨਾ ਭਾਵੇਂ ਕਈ ਸਾਲ ਬਹਿਣਾ ਪਵੇ, 2 ਸਾਲ 4 ਸਾਲ ਬਹਿਣਾ ਪਵੇ, ਲੜਨ ਨਾ ਨਾ ਨਾ, ਜਿੰਨਾ ਚਿਰ ਮੰਗਾਂ ਨਹੀਂ ਮੰਨੀਆਂ ਅੰਦੋਲਨ ਜਾਰੀ ਰਹੂਗਾ, ਨਾ ਰਹੂਗਾ।
ਉੱਠਣਾ ਉੱਠਣਾ ਉਹਦੀ ਆ ਜਦੋਂ ਮੰਗ ਮੰਨਣੀ ਹੋਊਗੀ। ਐਂ ਰਹੇਗਾ ਜਾਰੀ।
ਆਹੀ ਆੜੇ
ਕੰਮਾਂ ਕਾਰਾਂ ਦਾ ਕਿਵੇਂ ਮੈਨੇਜ ਹੁੰਦਾ ਘਰਾਂ ਦੇ ਵਿੱਚ?
ਕਾਰਾਂ ਵੀ ਰਲ ਮਿਲ ਕੇ ਕਰੀ ਜਾਂਦੇ ਆ। ਅਸੀਂ ਆ ਗਏ ਮਗਰ ਸਾਡੇ ਦੂਜੇ ਹੋਰ ਬੰਦੇ ਭੈਣ ਭਰਾ ਲਾਗੇ ਚਾਚੇ ਤਾਏ ਹੁੰਦੇ, ਇੱਦਾਂ ਕਰ ਲੈਂਦੇ, ਰਲ ਮਿਲ ਕੇ ਚੱਲ ਜਾਂਦਾ ਇੱਦਾਂ ਹੀ।
ਉਹ ਕਰ ਲੈਂਦੇ। ਹੂੰ ਹੂੰ
ਹਾਂਜੀ ਸਰ, ਕੋਈ ਦਾ ਟਰੈਕਟਰ ਚਲਵਾ ਲਿਆ, ਕਿਸੇ ਦਾ ਕੋਈ ਇੱਦਾਂ ਰਲ ਮਿਲ ਕੇ। ਹੁਣ ਮੇਰੀ ਮੂੰਗੀ ਪੱਕੀ ਆ, ਮੇਰੇ ਚਾਚੇ ਦੇ ਪੁੱਤਾਂ ਨੇ ਆਖਿਆ, ਮੈਂ ਕਿਹਾ ਤੁਸੀਂ ਵੱਢ ਕੇ ਵੇਚ ਆਇਓ, ਵਾਰੀ ਆਪਣੀ, ਫਿਰ ਕੀ ਹੈ, ਵੇਚ ਆਉਣਗੇ।
ਹੂੰ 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 ਹੂੰ। ਟਰਾਲੀਆਂ ਇੱਥੇ ਆ ਫਿਰ ਟਰਾਲੀਆਂ?
ਹਾਂ, ਟਰਾਲੀਆਂ ਇੱਥੇ
ਹਾਂ, ਤੇ ਉੱਥੇ ਫਿਰ ਕਿਵੇਂ ਲੋਟ ਆਉਂਦਾ?
ਉੱਥੇ ਲਾਗੋਂ ਆਲਾ ਮਤਲਬ ਮੰਗ ਲਈ ਦੀਆਂ ਨਾ, ਪਿੰਡ ਚੋਂ 2 ਟਰਾਲੀਆਂ ਇੱਥੇ ਆਈਆਂ ਹੋਣਗੀਆਂ ਤੇ 100 ਟਰਾਲੀ ਹੁੰਦੀ ਪਿੰਡ ਦੇ ਵਿੱਚ ਕੀ, ਤੇ 500 ਟਰੈਕਟਰ ਸਾਡੇ ਪਿੰਡ ਵਿੱਚ, ਸਾਡੇ 500 ਟਰੈਕਟਰ ਸਾਡੇ ਪਿੰਡ ਵਿੱਚ, ਵੱਡਾ ਪਿੰਡ ਆ, ਉੱਥੇ ਕੀ ਦਿੱਕਤ ਆਉਣੀ?
ਹੂੰ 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 ਹੂੰ। ਅੱਛਾ, ਉਹਨਾਂ ਤੋਂ ਐ ਲੈ ਦੇ ਕੇ ਚੱਲ ਜਾਂਦਾ। ਹੂੰ ਹੂੰ ਹੂੰ।
ਕੁਛ ਵੀ ਨਹੀਂ ਆਉਣੀ।
ਨਹੀਂ ਆਉਂਦਾ।
ਮਸ਼ੀਨਾਂ ਵਾਲੇ ਆਪ ਮਗਰ ਆਉਣ ਡੇ, ਮੈਂ ਤੇ ਮੇਰੇ ਮਸ਼ੀਨਾਂ ਵਾਲੇ ਫੋਨ ਕਰਨ ਡੇ, ਦੱਸ ਕਦੋਂ ਵੱਢਣੀ ਆ, ਕਿਹੜੇ ਟਾਈਮ ਵੱਢਣੀ ਆ, ਖੜਨ ਵਾਲੇ ਆਪ ਆਖਣ ਡੇ ਆ, ਇੱਦਾਂ ਹੀ ਆ, ਚੱਲੀ ਜਾਂਦਾ।
ਅੱਛਾ। ਹੂੰ
ਮੁੜ ਕੇ ਮੱਕੀ ਪਰੀ ਪੱਕੀ ਆ, ਉਹ ਜਦੋਂ ਮੈਂ ਚੱਲ ਜਾਣਾ 20 ਤਰੀਕ ਨੂੰ 22 ਨੂੰ, ਉਹ ਆ ਵੱਢ ਲਾਂਗੇ।
ਹੂੰ। ਭਾਈਚਾਰੇ ਨਾਲ ਚੱਲ ਜਾਂਦਾ।
ਬਹੁਤ ਚੱਲ ਵਧੀਆ ਚੱਲਣ ਡਿਆ, ਕੋਈ ਗੱਲ ਹੀ ਨਹੀਂ। ਹਾਂਜੀ,
ਆਪਣਾ ਕੀ ਨਾਮ ਹੈ ਜੀ?
ਦਿਲਬਾਗ ਸਿੰਘ ਜੀ।
4 ਮਹੀਨੇ ਤੋਂ ਵੱਧ ਦਾ ਸਮਾਂ ਕਿਸਾਨ ਮਜ਼ਦੂਰ ਨੂੰ ਇੱਥੇ ਬੈਠਿਆਂ ਹੋ ਗਿਆ, ਹਜੇ ਵੀ ਇਹੀ ਸੋਚ ਕੇ ਬੈਠੇ ਕਿ ਜਦ ਤੱਕ ਮੰਗਾਂ ਨਹੀਂ ਮੰਨਦੇ ਉਹਨਾਂ ਤੱਕ ਅਸੀਂ ਨਹੀਂ ਉੱਠਦੇ। ਤੁਸੀਂ ਕਹੋ।
ਹਾਂਜੀ ਹਾਂਜੀ, ਜਿੰਨਾ ਚਿਰ ਤੱਕ ਤੁਹਾਨੂੰ 29 ਦਾ ਸੋਚ ਕੇ ਬੈਠੇ ਪਹਿਲਾਂ ਹੀ।
29 ਦਾ ਪਹਿਲਾਂ ਹੀ ਸੋਚ ਲਿਆ।
ਕੋਈ ਗੱਲ ਨਹੀਂ, ਅੱਗੇ ਵੀ ਇਹ 13 ਮਹੀਨੇ ਉੱਥੇ ਦਿੱਲੀ ਰਹੇ ਆ, ਇਦਾਂ ਹੀ ਚੱਲਦਾ ਰਿਹਾ। ਹੁਣ ਤੇ ਫਿਰ ਵੀ ਅੱਧ 'ਚ ਆ।
ਹੂੰ
ਅੱਗੇ ਦਿੱਲੀ 450 ਕਿਲੋਮੀਟਰ ਚੱਲ ਕੇ ਜਾਈਦਾ, ਹੁਣ ਤਾਂ 250 ਕਿਲੋਮੀਟਰ ਹੈ, 250-300 ਕਿਲੋਮੀਟਰ ਹੈ, ਸਾਨੂੰ ਤਾਂ ਕੋਈ ਚੱਕਰ ਨਹੀਂ।
ਹੂੰ। 250 ਕਿਲੋਮੀਟਰ ਉਹ ਤਾਂ ਚੱਲ ਲੱਗ ਗਿਆ। ਤੁਸੀਂ ਕਿਵੇਂ ਮੈਨੇਜ ਕਰਦੇ ਹੋ? ਇਹਨਾਂ ਨੇ ਤਾਂ ਕਿਹਾ ਵੀ ਅਸੀਂ ਭਾਈਚਾਰੇ ਨਾਲ ਜਿਵੇਂ ਟਰਾਲੀਆਂ ਦਾ ਲੈਣ ਦੇਣ ਹੋ ਕੇ ਕਿਸੇ ਦੀ ਲੈ ਲਈ ਤੇ ਉਹ ਤੋਂ ਮੈਨੇਜ ਹੋਇਆ, ਤੁਸੀਂ ਕਿਵੇਂ ਕਰਦੇ ਹੋ ਕੰਮ ਕਰ?
ਇੱਦਾਂ ਹੀ ਚੱਲਦਾ ਜੀ, ਸਾਰੇ ਪਿੰਡਾਂ 'ਚ ਹੀ ਇੱਦਾਂ ਚੱਲਦਾ।
ਹੂੰ
ਪਤਾ ਵੀ ਹੈ ਪਿੰਡ ਵਾਲਿਆਂ ਨੂੰ ਪਤਾ ਵੀ ਸਾਂਝੇ ਕੰਮਾਂ 'ਚ ਸਾਰੇ ਜਾਣਦੇ ਆ, ਤੇ ਪਿੱਛੋਂ ਕੋਈ ਗੱਲ ਨਹੀਂ, ਚੱਲਦਾ ਜਾਂਦਾ ਕੰਮ, ਚੱਲੀ ਜਾਂਦਾ, ਬਸ ਇੱਦਾਂ ਹੀ ਚੱਲੀ ਜਾਂਦਾ।
ਹੂੰ ਹੂੰ ਹੂੰ। ਚੱਲ ਜਾਂਦਾ, ਮੈਨੇਜ ਹੋ ਜਾਂਦਾ। ਹੁਣ 29 ਤੱਕ ਦਾ ਸੋਚ ਕੇ ਬੈਠੇ, ਸਰਕਾਰ ਉਹੀ ਆ ਗਈ ਫਿਰ।
ਹਾਂਜੀ ਹਾਂਜੀ, 31 ਤੱਕ। ਕੋਈ ਨਹੀਂ, ਆ ਗਈ ਆ ਤੇ ਤੁਹਾਨੂੰ ਵੀ ਪਤਾ ਹੀ ਆ ਉਹ ਤੇ ਜਿੱਦਾਂ ਦੀ ਸਰਕਾਰ ਆਈ ਆ
ਉਹ ਤੁਹਾਨੂੰ ਪਤਾ ਕਿੱਦਾਂ ਦੀ ਆਈ ਆ,
ਹੂੰ ਹੂੰ ਹੂੰ।
303 ਹੀ ਹੁਣ 40 ਵੀ ਆ ਗਿਆ,
ਤੇ ਕੋਈ ਗੱਲ ਨਹੀਂ।
ਕੋਈ ਚੱਕਰ ਨਹੀਂ।
64 ਆਏ ਉਹਨੇ ਆਪਣੇ।
ਠੀਕ ਹੈ। ਤਾਂ ਆਪਣਾ ਕੀ ਨਾਮ ਬਾਈ?
ਤਰਸੇਮ ਸਿੰਘ ਜੀ।
ਤਰਸੇਮ ਸਿੰਘ ਜੀ, ਕਿਹੜਾ ਪਿੰਡ ਆਪਣਾ?
ਆਪਣਾ ਰਾਮ ਤੀਰਥ ਜੋਨ ਜੀ।
ਤੇ 2024 ਦਾ ਇਲੈਕਸ਼ਨ ਆਏ, ਨਤੀਜੇ ਆਏ, ਟੁੱਟਵੀਂ ਜੀ ਸਰਕਾਰ ਬਣੀ ਆ।
ਹਾਂਜੀ।
ਸਰਕਾਰ ਦੇ ਸਾਹਮਣੇ ਮੰਗਾਂ ਉਹੀ ਨੇ ਕਿ ਕਿਸਾਨ ਮਜ਼ਦੂਰ ਦਾ ਮਸਲਾ ਹੱਲ ਕੀਤਾ ਜਾਵੇ, ਐਮਐਸਪੀ ਦਿੱਤੀ ਜਾਵੇ, ਹੋਰ ਬਹੁਤ ਸਾਰੀ ਮੰਗਾਂ ਲੈ ਕੇ। ਤੁਸੀਂ ਕੀ ਕਹੋਗੇ?
ਇਹ ਮੰਗਾਂ ਸਾਡੀਆਂ ਤਾਂ ਉਹੀ ਆ, ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਉਹਨਾਂ ਚਿਰ ਸਾਡਾ ਇੱਥੇ ਸ਼ਾਂਤਮਈ ਧਰਨਾ ਜਿਹੜਾ ਚੱਲਣ ਡਿਆ ਉਹ ਚੱਲਦਾ ਰਹੂਗਾ।
ਹੂੰ
ਜਿੰਨਾ ਚਿਰ ਹੁਣ ਨਵੀਂ ਸਰਕਾਰ ਵੇਖੋ ਕੀ ਕਰਦੀ ਹੈ, ਆਪੇ ਹੁਣ ਕੁਛ ਨਾ ਕੁਛ ਦੱਸਣਗੇ ਹੀ।
ਹੂੰ ਹੂੰ
ਜਿੱਦਾਂ ਆਂਦੇ ਵੀ ਕਰਾਂਗੇ, ਇਹ ਮਸਲਾ ਹੱਲ ਕਰਾਂਗੇ, ਹੁਣ ਦੱਸਣਗੇ ਆਪੇ, ਕੋਈ ਨਾ ਕੋਈ ਮੀਟਿੰਗ ਹੋਊਗੀ, ਕੋਈ ਕੀ ਨਿਕਲਦਾ ਸਿੱਟਾ ਕੀ ਨਹੀਂ ਕਰਦਾ।
ਹੂੰ ਹੂੰ। ਪਿੱਛੋਂ ਘਰ ਦੇ ਬੜੇ ਕੰਮ ਹੁੰਦੇ ਆ, ਭਾਵੇਂ ਜਵਾਕਾਂ ਦਾ ਫੀਸ ਵਗੈਰਾ ਭਰਨਾ ਹੈ ਤੇ ਕੋਈ ਬਾਜ਼ਾਰੋਂ ਲੈ ਕੇ ਆਉਣਾ, ਮੰਜੀ ਫਸਲ ਮੰਡੀ ਸੁੱਟ ਕੇ ਆਉਣੀ ਜਾਂ ਹੁਣ ਨਵੀਂ ਫਸਲ ਬੀਜਣੀ, ਕਿਵੇਂ ਮੈਨੇਜਮੈਂਟ ਕਿਵੇਂ ਹੁੰਦੀ ਹੈ, ਕੰਮ ਕਾਰ ਕਿਵੇਂ ਵੇਖਿਆ?
ਕੰਮ ਕਾਰ ਇਦਾਂ ਹੀ ਆ, ਚੱਲਦੇ ਹੀ ਜਾਂਦੇ ਜੀ। ਅੱਗੇ ਵੀ ਜਦੋਂ ਦਿੱਲੀ ਵੀ 13 ਮਹੀਨੇ ਰਹੇ ਸੀ, ਉਦੋਂ ਵੀ ਕੰਮ ਚੱਲਦੇ ਸੀ, ਹੁਣ ਇੱਥੇ ਵੀ ਕੰਮ ਚੱਲਣ ਡੇ ਆ।
ਹੂੰ। ਦੇਖਦੇ ਕਿਵੇਂ ਫਿਰ ਪਰਿਵਾਰ ਵੇਖਦੇ ਪਿੱਛੋਂ?
ਹਾਂਜੀ
ਪਰਿਵਾਰ ਵੇਖਦੇ।
ਤਾਂ ਲੰਬੇ ਸਮੇਂ ਦਾ 2029 ਤੱਕ ਦਾ ਕਿਸਾਨਾਂ ਵੱਲੋਂ ਜ਼ਿਕਰ ਕੀਤਾ ਕਿ ਜਦ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ 29 ਤੱਕ, ਉਸ ਤੋਂ ਵੱਧ ਵੀ ਇੱਥੇ ਕਿਸਾਨ ਕਹਿੰਦੇ ਕਿ ਬੈਠ ਜਾਵਾਂਗੇ, ਪਰ ਮੰਗਾਂ ਕਿਸਾਨ ਮਜ਼ਦੂਰ ਦੀਆਂ ਮਨਾ ਕੇ ਫੇਰ ਹੀ ਇੱਥੋਂ ਜਿਹੜਾ ਕਿ ਉੱਠਿਆ ਜਾਵੇਗਾ। ਕੈਮਰਾ ਪਰਸਨ ਨਿਤਿਨ ਦੇ ਨਾਲ ਮੈਂ Daljit Singh, living India news, Shambhu border. ਅੱਜ ਸ਼ੰਭੂ ਅਤੇ ਖਨੌਰੀ ਡੱਬਵਾਲੀ ਮੋਰਚੇ ਲੱਗਣ ਨੂੰ ਤਕਰੀਬਨ 4 ਮਹੀਨੇ ਦਾ ਸਮਾਂ ਹੋ ਚੁੱਕਿਆ।